ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਚੀਦਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, S.K ਡੇਅਰੀ ਫਾਰਮ ਤੇ ਪਹੁੰਚੇ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਂਦੇ ਆ, ਤਿੰਨੇ ਸੂਏ ਸਵਾਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਮੇਰੀ ਸਪੈਸ਼ਲ ਬੇਨਤੀ ਹੈ ਵੀਰੇ, ਜੇ ਕੋਈ ਸੂਇਆ ਸਵਾਇਆ ਹੁੰਦਾ ਨਗ ਦਾ, ਤੁਸੀਂ ਦੋ ਟਾਈਮ ਚਾਰ ਟਾਈਮ ਉਹਦੀ ਮਿਲਕਿੰਗ ਕਰ ਸਕਦੇ ਹੁੰਦੇ ਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਦੇਵੀ ਲਾਲ ਖਾਣੀ, ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ।
ਉਨਾਸੀ ਸੱਤ ਸੌ ਅਠੱਤੀ ਚੁਤਾਲੀ ਨੌ ਚੁਰੰਜਾ।
ਠੀਕ ਹੈ ਵੀਰੇ, ਅੱਜ ਤਿੰਨ ਨਗ ਆ ਜੀ, ਕਿੱਧਰੋਂ ਸ਼ੁਰੂ ਕਰਗੇ ਜੀ?
ਹਾਂਜੀ, ਇੱਧਰੋਂ ਸ਼ੁਰੂ ਕਰਾਂਗੇ ਪਹਿਲੇ ਨੰਬਰ।
ਡੱਬੀ ਵੈੜ ਤੋਂ ਸ਼ੁਰੂ ਕਰਦੇ ਆ, ਇੱਕ ਨੰਬਰ ਤੋਂ।
ਹਾਂਜੀ ਹਾਂਜੀ।
ਸੂਆ ਕਿੰਨਵਾਂ ਜੀ?
ਪਹਿਲਾਂ ਨਾ ਵੀਰੇ ਦੰਦੋ ਇਹ ਚੈੱਕ ਨਹੀਂ ਕੀਤੀ, ਚਾਰ ਜਾਂ ਛੇ ਦੰਦ ਹੋਊਗੀ ਵੀਰੇ।
ਦੰਦੋ ਜੀ। ਠੀਕ ਆ, ਕਦੋਂ ਸੂਈ ਹੈ ਜੀ ਇਹ?
ਇਹ ਅੱਜ ਹੀ ਸੂਈ ਹੈ ਵੀਰੇ, ਜੇਰ ਜੂਰ ਪੈ ਗਈ।
ਠੀਕ ਆ, ਬੱਚਾ ਕੀ ਦਿੱਤਾ ਵੀਰੇ?
ਹਾਂਜੀ, ਬੌਲੀ ਕੱਢਤੀ, ਮੇਲ ਕਾਫ ਦਿੱਤਾ ਬੱਚਾ ਵੀਰੇ।
ਠੀਕ ਆ, ਮੇਲ ਕਾਫ ਆ ਜੀ।
ਹਾਂਜੀ,
ਕਿੰਨਾ ਚਵਾਈ ਚ ਕੱਢਿਆ ਪਹਿਲੀ ਚ ਬੋਲਾ ਜੀ?
ਚਵਾਈ ਜੀ ਛੇ ਕਿਲੋ ਬੌਲਾ ਕੱਢਤਾ ਵੀਰੇ।
ਠੀਕ ਆ, ਕਿੰਨੀ ਮਿਲਕ ਕਪੈਸਿਟੀ ਹੈ ਜੀ?
ਮਿਲਕ ਦੇਊਗੀ ਬਾਈ ਦੇ ਪੱਚੀ ਲੀਟਰ ਦੇ ਵਿੱਚ ਵੀਰੇ।
ਖੁੱਲਾ ਹੀ ਬਾਜੂ ਜੀ।
ਹਾਂਜੀ, ਥਣਾ ਥੁਣਾ ਸਾਰੇ ਕਾਜ ਦੀ ਗਾਰੰਟੀ ਹੈ, ਭਾਵੇਂ ਕੋਈ ਆਨਲਾਈਨ ਮੰਗਾ ਲੇ ਵੀਰੇ, ਘਰ ਬੈਠੇ, ਕੋਈ ਚੱਕਰ ਨਹੀਂ।
ਠੀਕ ਆ, ਥਣਾਂ ਦੀ ਗਰੰਟੀ ਹੈ ਜੀ? ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ।
ਥਣਾ ਦੀ ਭਾਰ ਭੂਰ ਦੀ ਸਾਰੇ ਕਾਸੇ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ, ਸੂਆ ਪਹਿਲਾ ਸੂਈ ਆ, ਦੰਦੋ ਬਾਈ ਦੱਸਦਾ ਕਿ ਚੈੱਕ ਨਹੀਂ ਕੀਤੀ, ਚਾਰ ਦੰਦ ਉਹ ਲੈ ਚੱਲੋ ਜੀ ਉਧਰ ਨੂੰ, ਨਾਲੇ ਆਪਾਂ ਉੱਥੇ ਜੇਰ ਦਿਖਾ ਦਾਂਗੇ ਜੀ।
ਹਾਂਜੀ ਹਾਂਜੀ ਹਾਂਜੀ।
ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ।
ਬਾਕੀ ਹਾਈਟ ਲੈਂਥ ਦੇਖੋ, ਬੋਡੀ weight ਦੇਖੋ, ਥਣ ਦੇਖੋ ਕੱਲਾ ਕੱਲਾ ਪਿਆ।
ਦੁੱਧ ਪਹਿਲੇ ਸੂਈ ਕਰਮ ਵਾਲੀ ਚੰਗਾ ਪਾਊਗੀ, ਸੋਹਣਾ ਫਿਟਨੈਸ ਵਾਲਾ ਹਵਾਨਾ।
ਹਾਂਜੀ
ਬਾਕੀ ਅਗਾੜੀ 'ਚ ਵੀ ਕਰਮ ਵਾਲੀ ਦੇ ਦੁੱਧ ਚੰਗਾ ਹੋਊ, ਕਿਉਂਕਿ ਹਵਾਨੇ ਦੀ ਧੱਕ ਅੱਗੇ ਨੂੰ ਵੀ ਬਹੁਤ ਆ ਤੇ ਬੈਕ ਸਾਈਡ ਨੂੰ ਵੀ ਬਹੁਤ ਆ।
ਹਾਂਜੀ।
ਬਾਕੀ ਤੁਸੀਂ ਹਵਾਨਾ ਚੈੱਕ ਕਰ ਸਕਦੇ ਹੋ। ਤੇ ਡਿਮਾਂਡ ਕੀ ਰਹਿਣ ਵਾਲੀ ਆ ਜੀ ਇਹਦੀ?
ਡਿਮਾਂਡ ਵੀਰੇ ਫੋਨ ਤੇ ਹੋਊ ਰੇਟ।
ਠੀਕ ਆ, ਸਾਰੇ ਪਸ਼ੂਆਂ ਦੀ ਜੀ।
ਹਾਂਜੀ ਹਾਂਜੀ।
ਠੀਕ ਆ, ਡਿਮਾਂਡ ਬਾਈ ਕਹਿੰਦਾ ਆਪਾਂ ਇਹਦੀ ਫੋਨ ਤੇ ਕਰਾਂਗੇ। ਬਾਕੀ ਬੱਚਾ ਮਗਰ ਮੇਲ ਕਾਫ ਆ, ਜੇਰ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਜੀ। ਬੱਚਾ ਚੈੱਕ ਕਰ ਦੋ, ਸੀਮਨ ਚੰਗਾ ਲੱਗਿਆ ਸੀ, ਬੱਚਾ ਮਗਰ ਮੇਲ ਕਾਫ ਆ ਗਿਆ। ਜੇਰ ਚੈੱਕ ਕਰ ਲਓ ਜੀ, ਜੇਰ ਪਈ ਆ ਜੀ। ਬਾਕੀ ਥਣਾ ਦੀ ਪ੍ਰੋਪਰ ਠੰਡੀ ਸੀਲ ਓਕੇ ਹੋਊਗੀ, ਬੇਫਿਕਰ ਹੋ ਜਾਓ ਜੀ।
ਬਾਕੀ ਠੰਡੀ ਸੁੱਧੀ ਹੈ ਵੀਰੇ, ਆ ਦੇਖੋ। ਹਾਂਜੀ,
ਪਹਿਲੀ ਚਵਾਈ 'ਚ ਪੰਜ ਛੇ ਕਿਲੋ ਬੋਲੀ ਕੱਢੀ ਆ। ਦੋ ਨੰਬਰ ਵੀਰੇ ਕ੍ਰੋਸ ਅੰਗ, ਸੂਆ ਕਿੰਨਵਾਂ ਜੀ?
ਇਹ ਵੀ ਤਾਜੀ ਸੂਈ ਹੈ ਵੀਰੇ, ਇਹਦੀ ਵੀ ਜੇਰ ਪਈ ਹੈ ਸਾਹਮਣੇ, ਠੰਡੀ ਸੁੱਧੀ ਹੈ, ਕੋਈ ਲੱਤ ਨਹੀਂ ਛੱਡਣੀ।
ਠੀਕ ਆ ਜੀ, ਸੂਆ ਕਿੰਨਵਾਂ ਜੀ ਇਹ?
ਹਾਂਜੀ, ਇਹ ਪਹਿਲਣ ਸੂਏ ਵੀਰੇ, ਦੋ ਦੰਦ ਆਊਗੀ ਵੀਰੇ ਦੰਦੋ, ਜਮਾ ਠੰਡੀ ਸੁੱਧੀ ਹੈ, ਕੋਈ ਲੱਤ ਨਹੀਂ ਛੱਡਣੀ, ਦੁੱਧ ਮੰਗਾ ਵਰਗਾ ਜਮਾ ਪੂਰੀ ਵੀਰੇ, ਜਿਵੇਂ ਮਰਜ਼ੀ ਹੱਥ ਉੱਤ ਮਾਰੀ ਚੱਲ, ਜਮਾ ਹੀ ਨਹੀਂ ਵੀਰੇ, ਭੋਰਾ ਹੀ ਨਹੀਂ ਕੁਛ ਚਾਹੀਦਾ।
ਦੰਦੋ ਜੀ। ਠੀਕ ਹੈ ਵੀਰੇ, ਗਰਮੀਆਂ ਦਾ ਠੀਕ ਆ, ਸੀਲ ਸਲੱਗ ਦੇ ਪੱਖ ਤੋਂ ਪੂਰੀ ਚੰਗੀ ਆ, ਸੈਂਗਾ ਮਾਰਦੀ ਮੂਰਦੀ ਤਾਂ ਨਹੀਂ ਵੀਰੇ? ਠੀਕ ਹੈ ਵੀਰੇ, ਵੈਸੇ ਕਈ ਵੀਰ ਦਗਾਉਂਦੇ ਨਹੀਂ। ਬਾਕੀ ਥਣਾ ਦਾ ਸਾਈਜ਼ ਚੈੱਕ ਕਰ ਲਓ, ਸੋਹਣਾ ਗੈਪ ਤੇ ਲੱਗਿਆ ਵਾ, ਹੱਥੀ ਚਵਾਈ ਵਾਲਾ ਥਾਣਾ ਜੀ।
ਹਾਂਜੀ,
ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ। ਕਿੰਨਾ ਬਾਜੂ ਵੀਰੇ ਦੁੱਧ?
ਇਹ ਬੱਚੇ ਦਾ ਕਰਦੀ ਵੀਰੇ, ਜਮਾ ਠੰਡੀ ਸੁੱਧੀ ਆ, ਕੋਈ ਲੱਤ ਛੱਡ ਵਾਲੀ ਨਹੀਂ ਵੀਰੇ।
ਠੀਕ, ਕਿੰਨਾ ਬਾਜੂ ਦੁੱਧ ਜੀ?
ਦੁੱਧ ਵੀਰੇ ਸੋਲਾਂ ਸਤਾਰਾਂ ਲੀਟਰ ਖੁੱਲਾ ਦੁੱਧ ਪਾ ਦੂ ਵੀਰੇ।
ਖੁੱਲਾ ਪਾਜੂਗੀ। ਠੀਕ ਆ, ਜਿਹੜੇ ਇੱਕ ਵੈਸੇ ਹੀ ਆ ਟੈਮਕਣਾ ਜਾਂ ਨਾਲ ਥਣਾ ਦੇ ਜੀ?
ਹਾਂਜੀ ਹਾਂਜੀ ਹਾਂਜੀ, ਉਹ ਚੱਲਦਾ ਨਹੀਂਗਾ, ਫੋਰ ਹੀ ਆ।
ਠੀਕ ਆ, ਹੈ ਵੀ ਬੇਮਲੂਮਾ ਮੱਕੀ ਦੇ ਦਾਣੇ ਜਿੰਨਾ, ਅਡਰ ਕੁਆਲਿਟੀ ਬਹੁਤ ਸ਼ਾਨਦਾਰ। ਇਹਦੇ ਮਗਰ ਬੱਚਾ ਕੀ ਹੈ ਜੀ?
ਇਹ ਇਹਦੇ ਮਗਰ ਹੀ ਬੱਚੇ ਹੈ ਜੀ।
ਬੱਚਾ ਜੀ। ਠੀਕ ਹੈ ਜੀ, ਬਾਕੀ ਚੈੱਕ ਕਰੋ ਐਂਡ ਹਵਾਨਾ ਪੂਰਾ ਪਟਾਂ 'ਚ ਫਸਿਆ ਪਿਆ ਜੀ, ਠੰਡੀ ਮਿੱਠੀ ਪੂਰੀ ਆ, ਹਾਈਟ ਨਾਰਮਲ ਆ ਜਾਂਦੀ, ਪਰ ਹੈ ਵੀਰੇ ਗਰਮੀਆਂ ਦਾ ਤੋਹਫਾ।
ਹਾਂਜੀ,
ਗਰਮੀ ਕਰਮ ਵਾਲੀ ਨੇ ਮਨਾਉਣੀ ਤੇ ਮੱਝਾਂ ਵਰਗਾ ਦੁੱਧ ਦੇਊ ਸੰਘਣਾ ਜੀ। ਤਿੰਨ ਨੰਬਰ ਵੀਰੇ ਇਹਦਾ ਸੂਆ ਜੀ?
ਇਹ ਵੀਰੇ ਇਹਦੇ ਮਹੀਨਾ ਹੋ ਗਿਆ ਸੀਮਨ ਲੱਗੇ ਨੂੰ।
ਹਾਂ, ਤੋਕੜ ਆ ਜੀ।
ਹਾਂਜੀ ਹਾਂ।
ਠੀਕ ਆ ਜੀ, ਲੈ ਚੱਲਿਓ ਨਾਲੇ ਉਧਰ ਨੂੰ ਲੈ ਚੱਲਿਓ ਜੀ।
ਫਾਰਮ ਦੀ ਵਹਿੜ ਆ, ਬਾਰਾਂ ਤੇਰਾਂ ਲੀਟਰ ਦੁੱਧ ਭਾਵੇਂ ਦੋ ਟਾਈਮ ਚਵਾਈ ਕਰਕੇ ਲੈ ਲਿਆ ਆਪਣੇ ਕੋਲ ਬੰਦੇ।
ਅੱਜ ਦਾ ਤਿਉਹਾਰ ਆ ਜੀ।
ਹਾਂਜੀ
ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਰਿਕਾਰਡ ਮਿਲੂਗਾ ਜੀ?
ਹਾਂ, ਰਿਕਾਰਡ ਮਿਲ ਜੂਗਾ ਵੀਰੇ ਸਾਰਾ।
ਠੀਕ ਹੈ ਵੀਰੇ, ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਬਾਈ ਕਹਿੰਦਾ ਆਪਾਂ ਰਿਕਾਰਡ ਦੇ ਦਾਂਗੇ।
ਹਾਂਜੀ,
ਫੁੱਲ ਵੱਡੇ ਕੱਦ ਕਾਠ ਦੀ ਆ, ਫੁੱਲ ਚੰਗਾ ਵਜਨ ਵਜੂਦ ਆ ਜੀ। ਜਿਹੜਾ ਅੱਜ ਦਾ ਦੁੱਧ ਤਿਆਰ ਹੋਊਗਾ ਨੈਟ ਬਾਰਾਂ ਤੋਂ ਤੇਰਾਂ ਕਿਲੋ ਆ ਜੀ।
ਫਾਰਮ ਦੀ ਵਹਿੜ ਆ ਵੀਰੇ, ਜਿੱਦਣ ਤਿਆਰ ਹੋ ਗਈ, ਰਹਿ ਗਈ ਗੱਭਣ ਹੋ ਗਈ, ਦੋ ਲੱਖ ਦੀ ਗਾਂ ਹੈ।
ਸਹੀ ਗੱਲ ਆ ਜੀ, ਜਿੱਦੇ ਤਿਆਰ ਹੋਊਗੀ ਫੁੱਲ ਵੱਡਾ ਹੀ ਕੱਦ।
ਠੀਕ ਹੈ ਹਾਂ, ਚਲੋ ਹਾਈਟ ਲੈਂਥ ਛੇ ਫੁੱਟ ਤੋਂ ਉੱਪਰ ਹਾਈਟ ਆ ਵਹਿੜ ਦੀ,
ਸਹੀ ਗੱਲ ਆ ਜੀ। ਬਾਕੀ ਬੇਲ ਵੀ ਬਹੁਤ ਆ, ਵਜਨ ਵੀ ਬਹੁਤ ਆ ਤੇ ਬਰੀਡ ਵੀ ਪੂਰੀ ਚੰਗੀ ਆ ਜੀ।
ਪੂਰੀ ਠੰਡੀ ਸੁੱਧੀ ਵੀਰੇ, ਕੋਈ ਲੱਤ ਨਹੀਂ ਛੱਡਣੀ ਇਹਦੀ।
ਬਾਕੀ
ਜੇ ਬੰਦਾ ਕੋਈ ਸੇਵਾ ਕਰਨ ਲੱਗ ਜੇ ਤਾਂ ਬੰਦੇ ਦੀ ਸੇਵਾ ਨਹੀਂ ਸੀ, ਬੰਦੇ ਬਾਹਰ ਗਏ ਕੈਨੇਡਾ, ਸਾਰਾ ਮਾਲ ਵੇਚਤਾ ਉਹਨਾਂ ਨੇ।
ਅੱਛਾ ਜੀ,
ਹੁਣ ਬਾਰਾਂ ਲੀਟਰ ਬਿਨਾਂ ਦਾਣੇ ਦੱਪੇ ਤੋਂ ਬਾਰਾਂ ਲੀਟਰ ਦੁੱਧ ਆ।
ਠੀਕ ਆ, ਮੋਢੇ ਤੇ ਕਰਾਉਂਦੀ ਆ ਵੈੜ ਪੂਰੀ ਜੀ।
ਹਾਂਜੀ, ਤੇ ਜਿੱਦਣ ਇਹਦੀ ਹੁਣ ਚਾਰ ਦਿਨ ਬੰਨ ਕੇ ਸੇਵਾ ਆਉਣ ਲੱਗ ਗਈ, ਅਠਾਰਾਂ ਲੀਟਰ ਦੁੱਧ ਚਵਾ ਦਾਂਗੇ ਆਪਾਂ।
ਇਹਨੇ ਵੱਧ ਜਾਣਾ। ਸਹੀ ਗੱਲ ਹੈ ਜੀ।
ਹਾਂਜੀ, ਦੇਖੋ ਕਾ ਹਾਈਟ ਲੈਂਥ ਦੇਖੋ ਵੀਰੇ, ਬੂਥ ਦੇਖੋ ਬੱਚੀ
ਬਰੀਡ ਦੇ ਪੱਖ, ਸਹੀ ਗੱਲ, ਹਾਈਟ ਲੈਂਥ ਕੁਆਲਿਟੀ, ਤਿੰਨ ਉਂਗਲਾਂ ਦਾ ਹੀ ਕੰਨ ਆ ਸਾਰਾ, ਪੂਰਾ ਮੋਟਾ ਟੌਪ ਦਾ ਥਣ ਲੱਗਿਆ, ਫੋੜ ਛਾਂਗ ਭੋਰਾ ਵੀ ਨਹੀਂ।
ਆ, ਬੂਥ ਬੂਥ ਦੇਖੋ ਵੀਰੇ ਕਿੱਡੀ ਚੰਗੀ ਬੈੜ ਦੀ,
ਸਹੀ ਗੱਲ ਹੈ ਜੀ। ਇੱਕ ਮਹੀਨੇ ਦੀ ਏ ਆਈ ਹੋਈ ਵੀ ਹੈ ਜੀ। ਬਾਕੀ ਬਾਈ ਕਹਿੰਦਾ ਜਿਹੜਾ ਸੀਮਨ ਲੱਗਿਆ ਉਹਦਾ ਰਿਕਾਰਡ ਤੁਹਾਨੂੰ ਪ੍ਰੋਪਰ ਮਿਲੂਗਾ।
ਦੇ ਹਾਈਟ ਦੇਖ ਵੀਰੇ।
ਹਾਈਟ ਲੈਂਥ ਤੁਸੀਂ ਆਪ ਚੈੱਕ ਕਰ ਲਓ ਜੀ। ਬਾਕੀ ਥਣਾਂ ਦੀ ਡਨ ਹੋਊਗੀ, ਬੇਫਿਕਰ ਹੋ ਜਾਓ। ਤੇ ਡਿਮਾਂਡ ਇਹਦੀ ਵੀ ਫੋਨ ਤੇ ਰਹਿਣ ਵਾਲੀ ਹੈ। ਤਿੰਨੇ ਹੀ ਨਗ ਚੰਗੇ ਆ ਜੀ। ਜੇ ਕਿਸੇ ਨੇ ਥੋੜੇ ਪੈਸੇ 'ਚ ਚੰਗੀ ਬਰੀਡ ਲੈ ਕੇ ਜਾਣੀ ਆ ਤਾਂ ਇਹ ਲੈ ਜਾਓ। ਜੇ ਕੋਈ ਸੱਜਣ ਸੱਜਰ ਸੂਈ ਦਾ ਚਾਹਵਾਨ ਆ ਜੀ ਤੇ ਸੱਜਰ ਸੂਈ ਪਸੰਦ ਕਰ ਸਕਦਾ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦੇ ਰਹਿਣੇ ਆ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।